ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀਆਂ ਜਿਨ੍ਹਾਂ ਨੇ ਇਸ ਨਿਮਾਨੀ ਨੂੰ ਇਸ ਮਹਾਨ ਸਥਾਨ ਵਿੱਚ ਸੇਵਾ ਕਰਨ ਦਾ ਮੌਕਾ ਬਖਸ਼ਿਆ ਹੈਗਾ ਜੀ ਬਾਕੀ ਪਾਰਟੀ ਦਾ ਧੰਨਵਾਦ ਕਰਦੀਆਂ ਤੇ ਸਭ ਤੋਂ ਜ਼ਿਆਦਾ ਆਪਣੇ ਇੱਕ ਇੱਕ ਵਕਰ ਦਾ ভোটার ਤੇ ਸਪੋਰਟਰ ਦਾ ਜਿਨ੍ਹਾਂ ਨੇ ਪਿਛਲੇ 15 ਸਾਲਾਂ ਤੋਂ ਇਸ ਨਿਮਾਨੀ ਦੇ ਉੱਤੇ ਭਰੋਸਾ ਕਰਕੇ ਮੈਨੂੰ ਆਪਣੀ ਸੇਵਾ ਦਾ ਮੌਕਾ ਬਖਸ਼ਿਆ ਦੇਨਦਾਰਾ ਉਹਨਾਂ ਸਾਰੇ ਵਕਰਾਂ ਦਾ ਜਿਨ੍ਹਾਂ ਨੇ ਆਪ ਦੇ ਜੀ ਜਾਨ ਲਗਾ ਕੇ ਸਾਰੇ ਜਾਂਦਈ ਨੇ ਕਿ ਸਭ ਤੋਂ ਵੱਡੀ ਲੜਾਈ ਬਠਿੰਡਾ ਸੀਟ 'ਤੇ ਹਮੇਸ਼ਾ ਹੁੰਦੀ ਹੈ ਸਾਰੀ ਪਾਰਟੀਆਂ ਇਕੱਠੇ ਹੋ ਕੇ ਆਪ ਦੇ ਸਭ ਤੋਂ ਦਿਗਜ ਨੇਤਾ ਇੱਥੇ ਭੇਜੇ ਕੋਈ ਨਿਸ਼ਾਨੇ ਦੇ ਨਾਲ ਕਿ ਇਸ ਵਾਰੀ ਤਕੜੀ ਨੂੰ ਹਰਾਣਾ ਹੈ ਲੇਕਿਨ ਇਸ ਫੌਜ ਦੀ ਸਦਕਾ ਜਿਨ੍ਹਾਂ ਨੇ ਇਸ ਲੜਾਈ 'ਚ ਘਰ-ਬਾਰ ਛੱਡ ਕੇ ਪਰਚੀਆਂ ਦੀ ਪਰਵਾਹ ਨਾ ਕਰਕੇ ਕਿਸੇ ਚੀਜ਼ ਦੀ ਪਰਵਾਹ ਨਾ ਕਰਕੇ ਇਕੱਲੇ ਉਸ ਤਕੜੀ ਨੂੰ ਬੁਲੰਦ ਰੱਖਣ ਵਾਸਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਹਮੇਸ਼ਾ ਪਰਮਾਤਮਾ ਦੀ ਕਿਰਪਾ ਨਾਲ ਫਤਿਹ ਮਿਲੀ ਹੈ ਅੱਜ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਆਈ ਅਰਦਾਸ ਕਰਕੇ ਆਈਆਂ ਕਿ ਇਹ ਲੜਾਈ ਪੰਜਾਬ ਦੀ ਦਿੱਲੀ ਦੇ ਨਾਲ ਹੈ ਤੇ ਮੈਨੂੰ ਆਸ ਤੇ ਉਮੀਦ ਹੈ ਕਿ ਜਿੱਥੇ ਹਰ ਪੰਜਾਬੀ ਜੀ ਜਾਨ ਲਗਾਊਗਾ ਕਿ ਜਿੱਤ ਫਤਿਹ ਪੰਜਾਬ ਦੀ ਹੋਏ ਨਾ ਕਿ ਦਿੱਲੀ ਦੀ ਕਤਪੁਤਲੀਆਂ ਦੀ ਤੇ ਇਸ ਲੜਾਈ ਵਿੱਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧਾਂਗੇ ਤੇ ਇਸ ਨਿਸ਼ਾਨੇ ਦੇ ਨਾਲ ਕਿ ਇੱਕ ਬਾਰ ਫੇਰ ਜੇ ਸਫਲਤਾ ਮਿਲੀ ਤਾਂ ਜਿਨਨੇ ਕੰਮ ਪਹਿਲੇ ਕੀਤੇ ਨੇ ਉਸ ਤੋਂ ਵੱਧ ਕੰਮ ਹੋਰ ਤਨਦੇਹੀ ਦੇ ਨਾਲ ਪੰਜਾਬ ਜੇ ਵੀ ਕਰ ਸਕੀਏ ਪਾਰਲੀਮੈਂਟ ਚ ਵੀ ਪੰਜਾਬ ਦਾ ਇੱਕ ਇੱਕ ਮੁੱਦਾ ਉਠਾ ਕੇ ਪੰਜਾਬ ਦੀ ਲੜਾਈ ਲੜਨ ਵਾਸਤੇ ਜਿੰਨੀ ਵੱਡੀ ਜੇ ਕੋਈ ਕੁਰਬਾਨੀ ਵੀ ਦੇਣੀ ਹੋਏ ਆਪਣੇ ਪੰਜਾਬ ਵਾਸਤੇ ਜੀ ਜਾਨ ਇੱਕ ਕਰਕੇ ਆਪਾਂ ਹਾਜ਼ਰ ਆ ਬਾਕੀ ਆਪਣੇ ਹਲਕੇ ਦੇ ਲੋਕਾਂ ਤੋਂ ਮੈਂ ਆਹੀ ਕਹਿ ਸਕਦੀਆਂ ਕਿ ਜਿੰਨਾ ਪਿਆਰ ਤੁਸੀਂ ਦਿੱਤਾ ਹੈ ਇਸ ਅਤਾ ਪਿਆਰ ਦਾ ਮੈਂ ਕਦੇ ਮੁੱਲ ਮੋੜ ਨਹੀਂ ਸਕਦੀ ਜਿਨੋਂ ਤੁਸੀਂ ਫਰਸ਼ਾਂ ਤੋਂ ਚੱਕ ਕੇ ਅੱਛਾ 타입 ਪਜ ਬਿਠਾਤਾ ਹੈ ਇਹ ਹਮੇਸ਼ਾ ਵਾਸਤੇ ਮੈਂ ਤੁਹਾਡੇ ਸਾਰਿਆਂ ਦਾ ਰਿਣੀ ਰਵਾਂਗੀ ਅੱਜ ਤਾਂ ਇਹ ਕਹਿ ਸਕਦੇ ਆ ਤੁਹਾਡਾ ਪਿਆਰ ਹੋਰ ਲੈਣ ਵਾਸਤੇ ਆਈਆਂ ਤੇ ਤੁਹਾਡਾ ਪਿਆਰ ਜਿੱਤਣ ਵਾਸਤੇ ਜੋ ਕੰਮ ਕਰਨਾ ਪਊਗਾ ਉਹ ਦਿਨ ਰਾਤ ਇੱਕ ਕਰਕੇ ਕਰਾਂਗੀ ਫਾਈਟ ਨੂੰ ਕਿਵੇਂ ਦੇਖਦੇ ਹਾਂ ਇੱਕ ਪਾਸੇ ਮੰਤਰੀ ਨੇ ਇੱਕ ਪਾਸੇ ਕਾਂਗਰਸ ਨੇ ਵੀ ਚਲੋ ਭਾਵੇਂ ਤੁਹਾਡੇ ਚ ਗਏ ਹੋਏ ਨੇ ਜੀਤ ਮਨਿੰਦਰ ਸਿੰਘ ਨੂੰ ਉਤਾਰਿਆ ਹੈਗਾ ਦੂਜੀ ਪਾਸੇ ਤੁਹਾਡੀ ਮਲੂਕਾ ਪਰਿਵਾਰ ਦੀ ਨੂ ਉਤਾਰੀ ਹੈਗੀ ਹੈ ਜਿਵੇਂ ਦੇਖਦੇ ਹੋ ਫਾਇਰ ਨੂੰ ਸਾਰੇ ਨੂੰ ਹਾਂਜੀ ਸਾਰੇ ਵਿਰੋਧੀ ਇਕੱਠੇ ਹੋਏ ਨੇ ਤਿੰਨੋਂ ਦੀ ਤਿੰਨੋਂ ਦਿੱਲੀ ਦੀ ਪਾਰਟੀਆਂ ਇਕੱਠੀਆਂ ਨੇ ਇੱਕੋ ਹੀ ਨਿਸ਼ਾਨੇ ਦੇ ਨਾਲ ਕਿ ਅਕਾਲੀ ਦਲ ਨੂੰ ਹਰਾਣਾ ਹੈਗਾ ਅਕਾਲੀ ਦਲ ਨੂੰ ਖੋਰਾ ਲਾਣਾ ਹੈਗਾ ਜਿਹਦੇ ਕਰਕੇ ਜਿਹੜਾ ਬਾਦਲਾ ਦਾ ਪਰਿਵਾਰਿਕ ਹਲਕਾ ਮੰਨਿਆ ਜਾਂਦਾ ਹੈ ਲੰਬੀ ਉਥੋਂ ਕੈਂਡੀਡੇਟ ਖੜਾ ਕੀਤਾ ਹੈ ਜਿਹੜੀ ਇਹਨਾਂ ਦੀ ਫ੍ਰੈਂਡਲੀ ਮੈਂ ਜਿਹੜਾ ਇਹਨਾਂ ਦਾ ਗੱਠਜੋੜ ਹੋਇਆ ਹੈਗਾ ਇਸ ਗੱਠਜੋੜ ਦੇ ਤਹਿਤ ਖੜਾ ਆਮ ਆਦਮੀ ਦੇ ਇੱਕ ਮੰਤਰੀ ਨੂੰ ਕੀਤਾ ਹੈ ਸਾਡੇ ਪਰਿਵਾਰਿਕ ਹਲਕੇ ਤੋਂ ਤੇ ਬਾਕੀ ਇਸ ਦੋਵਾਂ ਨੇ ਟਿਕਟ ਇਹੋ ਜਿਹਿਆਂ ਨੂੰ ਦਿੱਤੀਆਂ ਨੇ ਕਿ ਵੱਡੀਆਂ-ਵੱਡੀਆਂ ਪਾਰਟੀਆਂ ਨੇ ਪਾਵੇਂ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ ਪੋਸਟਰ ਵੀ ਲੱਗਦੇ ਫਰਵਾਰ ਵੀ ਮਹੀਨੇ ਪਰਤੋ ਜ਼ਮੀਨ 'ਤੇ ਉਤਰ ਕੇ ਵੋਟਾਂ ਮੰਗ ਰਿਆ ਸੀ ਲੇਕਿਨ ਕੀ ਕਾਰਨ ਹੋਇਆ ਕਿ ਰਾਤੋਂ-ਰਾਤ ਉਹਦੀ ਟਿਕਟ ਕੱਟ ਕੇ ਤੇ ਜਿਹੜਾ ਬੰਦਾ 4 ਮਹੀਨੇ ਪਹਿਲੇ ਜਿਹਨੂੰ ਅਕਾਲੀ ਦਲ ਤੋਂ ਕੱਢਿਆ ਸੀਗਾ ਉਹਨੂੰ ਕੈਂਡੀਡੇਟ ਬਣਾ ਦਿੱਤਾ ਗਿਆ ਹੈਗਾ ਕਲੀਅਰ ਹੈਗਾ ਕਿ ਅਕਾਲੀ ਦਲ ਦੀ ਵੋਟਾਂ ਖਰਾਬ ਹੋਣ ਫਿਰ ਭਾਜਪਾ ਜਿਹੜੀ ਇੰਨੀ ਵੱਡੀ ਨੈਸ਼ਨਲ ਪਾਰਟੀ ਹੈ ਪੂਰੇ ਪੰਜਾਬ ਦੇ ਭਾਜਪਾ ਦੇ ਲੀਡਰਸ ਨੂੰ ਛੱਡ ਕੇ ਜਿਹੜੇ ਸਾਡੇ ਹਲਕਾ ਇੰਚਾਰਜ ਸੀ ਉਹਨਾਂ ਦੀ ਨੋ ਨੋ ਦੇਣਾ ਉਹਨਾਂ ਦੇ ਪਰਿਵਾਰ ਚ ਫੁੱਟ ਪਾਣਾ ਉਹ ਵੀ ਇਸ ਨਿਸ਼ਾਨੇ ਦੇ ਨਾਲ ਕਿ ਅਕਾਲੀ ਦਲ ਦੀ ਵੋਟਾਂ ਖਰਾਬ ਸੋ ਸਾਰਾ ਦਿੱਲੀ ਦੀਆਂ ਪਾਰਟੀਆਂ ਇਕੱਠੀਆਂ ਨੇ ਪੂਰੀ ਤਾਕਤ ਲਾਰੀਆਂ ਨੇ ਕਿ ਇਸ ਤਕੜੀ ਨੂੰ ਕਮਜ਼ੋਰ ਕਰਾਂਗੇ ਲੇਕਿਨ ਇਸ ਤਕੜੀ ਦੇ ਉੱਤੇ ਪਰਮਾਤਮਾ ਸਾਡਾ ਰੱਬ ਰੱਖਾ ਹੈਗਾ ਜਿਸ ਪਰਮਾਤਮਾ ਦੇ ਓਟ ਆਸਰੇ ਦੇ ਨਾਲ ਇਸ ਖੇਤਰੀ ਪਾਰਟੀ ਨੇ ਪੰਜਾਬ ਦੀ ਸੇਵਾ ਕੀਤੀ ਹੈ ਹਮੇਸ਼ਾ ਮੀਰੀ ਪੀਰੀ ਮਾਲਕ ਤੇ ਦਿਖਾਏ ਹੋਏ ਰਾਸਤੇ ਤੇ ਚੱਲ ਕੇ ਇਸ ਸੂਬੇ ਦੀ ਸੱਚੀ ਸੁੱਚੀ ਸੇਵਾ ਕੀਤੀ ਕਦੇ ਝੂਠ ਨਹੀਂ ਮਾਰਿਆ ਕਦੇ ਕਿਸੇ ਦੇ ਨਾਲ ਇਹ ਮੈਂ ਕਹਿ ਸਕਦੀ ਹਾਂ 15 ਸਾਲ ਚ ਨਾ ਕਿਸੇ ਦੇ ਨਾਲ ਧੱਕਾ ਨਾ ਕਿਸੇ ਦੇ ਨਾਲ ਧੋਖਾ ਨਾ ਕਿਸੇ ਦੇ ਉੱਤੇ ਪਰਚਾ ਤੇ ਨਾ ਹੀ ਕੋਈ ਪੈਸਿਆਂ ਦਾ ਲੈਂਦੇ ਸਾਫ਼ ਸੁਥਰੇ ਤਰੀਕੇ ਦੇ ਨਾਲ ਪਰਮਾਤਮਾ ਦੀ ਸੇਵਾ ਸਮਝ ਕੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਅੱਜ ਪਰਮਾਤਮਾ ਤੋਂ ਵੀ ਆਸ ਰੱਖਦੀਆਂ ਤੇ ਪਰਮਾਤਮਾ ਰੂਪੀ ਸੰਗਤ ਤੋਂ ਵੀ ਆਸ ਰੱਖਦੀਆਂ ਕਿ ਉਹ ਆਪਣਾ ਸ਼ੀਵਾ ਜ਼ਰੂਰ ਦੇ